ਉਹ ਹਾਂਜੀ ਚੇਤਨ ਭਾਜੀ, ਕੀ ਹਾਲ ਚਾਲ?
ਆਓ ਭਾਈ, ਕੀ ਹਾਲ ਹੈ? ਬਹੁਤ ਵਧੀਆ ਜੀ, ਤੁਸੀਂ ਦੱਸੋ ਠੀਕ ਹੋ?
ਠੀਕ ਠਾਕ?
ਬਹੁਤ ਵਧੀਆ ਜੀ।
ਬੜੇ ਦਿਨ ਹੋ ਗਏ, ਯਾਦ ਹੀ ਨਹੀਂ ਕੀਤਾ ਤੁਸੀਂ।
ਤੁਸੀਂ ਸਗੋਂ ਨਹੀਂ ਆਏ, ਮੈਂ ਤੁਹਾਨੂੰ ਕਹਿਣ ਲੱਗਾ ਤੁਸੀਂ ਨਹੀਂ ਆਏ, ਇੰਨੇ ਦਿਨ ਹੋ ਗਏ, ਅੱਠ ਦਸ ਦਿਨ ਹੋ ਗਏ ਸੀ ਆਏ ਨੂੰ।
ਹਾਂ ਬਸ ਉਹੀ ਆ ਜੀ, ਕੰਮ 'ਚ ਉਲਝ ਗਏ ਸੀਗੇ, ਤੁਹਾਨੂੰ ਪਤਾ ਫਿਰ ਉਹ ਮੁੰਡਾ ਉੱਧਰੋਂ ਕੱਢਤਾ ਸੀਗਾ, ਫਿਰ ਆਪ ਹੀ ਜ਼ਿੰਮੇਵਾਰੀ ਆ ਗਈ।
ਅੱਛਾ, ਕੰਮ ਕੁਮ ਵਧੀਆ? ਅੱਛਾ, ਰੱਖਿਆ ਨਹੀਂ ਕੋਈ ਮੁੰਡਾ?
ਆਪ ਹੀ ਸਾਂਭੀ ਜਾਂਦੇ, ਛੋਟਾ ਭਰਾ ਹੈਗਾ, ਉਹ ਵੀ ਸਾਂਭ ਲੈਂਦਾ।
ਸਹੀ ਹੈ।
ਜਿਸ ਜਿਸ ਟਾਈਮ ਉਹਨੇ ਜਾਣਾ ਹੁੰਦਾ ਮੈਂ ਆ ਜਾਂਦਾ।
ਅੱਛਾ ਅੱਛਾ, ਅੱਜ ਕੱਲ੍ਹ ਤਾਂ ਆਪ ਹੀ ਸਭ ਕੰਮ ਕਰੋ, ਸਹੀ ਹੈ ਮੁੰਡਿਆਂ ਦਾ ਤੁਹਾਨੂੰ।
ਤੁਸੀਂ ਨਹੀਂ ਰੱਖਿਆ ਮੁੰਡਾ ਕੋਈ?
ਨਹੀਂ, ਉਹ ਛੋਟਾ ਹੈਗਾ, ਆਪ ਉਹ ਬਹਿ ਜੀਦਾ, ਹੁਣ ਤਾਂ ਵਧੀਆ ਕੰਮ ਹੋਈ ਜਾਂਦਾ।
ਕਰਦਾ ਮੁੰਡਾ ਕੰਮ?
ਕੰਮ ਤਾਂ ਇਹਨੂੰ ਉਹਦੇ ਨਾਲ ਸਗੋਂ ਵਧੀਆ ਕੰਮ ਕਰਦਾ। ਇਹਨੂੰ ਇੱਕ ਦੋ ਦਿਨ ਸਿਖਾਇਆ ਮੈਂ, ਹੁਣ ਆਪੇ ਕਸਟਮਰ ਅਟੈਂਡ ਕਰ ਲੈਂਦਾ ਵਧੀਆ।
ਚਲੋ ਹੋਰ ਕੀ ਚਾਹੀਦਾ।
ਹੋਰ ਤੁਸੀਂ ਦੱਸੋ?
ਵਧੀਆ ਵਧੀਆ। ਯਾਰ ਇੱਕ ਜੈਕਟ ਜੀ ਦਿਖਾ ਦਿਓ।
ਜੈਕਟ ਚਾਹੀਦੀ ਹੈ?
ਹਾਂ,
ਆਹ ਦੇਖੋ, ਜੈਕਟ ਇੱਕ ਆਈ ਸੀ, ਬਹੁਤ ਵਧੀਆ ਪ੍ਰੀਮੀਅਮ ਕੁਆਲਿਟੀ।
ਇਹੋ ਜਿਹੀ ਨਹੀਂ ਚਾਹੀਦੀ ਯਾਰ
ਇੱਕ ਆਹ ਦੇਖੋ, ਇੱਕ ਇਹ ਨਹੀਂ ਚਾਹੀਦੀ ਫਿਰ ਤੁਹਾਨੂੰ?
ਮੈਨੂੰ ਨਾ, ਡੈਨੀਮ 'ਚ ਦਿਖਾਓ ਜੇ ਡੈਨੀਮ 'ਚ। ਨਹੀਂ ਨਹੀਂ ਇਹੋ ਜਿਹੀ ਫਲੱਫੀ ਜੀ ਮੈਂ ਪਾਉਂਦਾ ਨਹੀਂ ਗਾ।
ਇੱਕ ਆਹ ਦੇਖ ਲਓ, ਆ ਵੀ ਬਹੁਤ ਵਧੀਆ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਹੈਗੀ ਹੈ। ਆਹ ਦੇਖੋ।
ਕੁਆਲਿਟੀ ਤਾਂ ਠੀਕ ਆ, ਪਰ ਮੈਂ ਨਾ ਐਕਚੁਅਲੀ ਪਾਉਂਦਾ ਨਹੀਂ ਇਹ।
ਹੂੰ ਕਿੱਚ ਕਿੱਚ ਡੈਨਿਮ ਚ ਦਿਖਾਣਾ?
ਡੈਨੀਮ ਚਾਹੀਦੀ ਆ, ਹਾਂ ਡੈਨੀਮ 'ਚ ਦਿਖਾਓ।
ਡੈਨਿਮ ਚ ਤੁਹਾਨੂੰ ਇੱਕ ਪੀਸ ਪਿਆ ਵਾ, ਲਵਾਈਸ ਦਾ ਪੀਸ, ਤੁਸੀਂ ਨਾ ਇੱਕ ਵਾਰੀ ਪਾ ਕੇ ਦੇਖ ਲਓ, ਸਾਈਜ਼ ਆ ਜੇ ਤੁਹਾਨੂੰ।
ਹਾਂ ਇੱਦਾਂ ਦੀ ਦਿਖਾਓ।
ਆਹ ਪੀਸ ਬਹੁਤ ਵਧੀਆ, ਸਾਈਜ਼ ਪਾ ਕੇ ਦੇਖ ਲਓ ਤੁਸੀਂ।
ਸਾਈਜ਼ ਮੈਂ ਦੇਖ ਲੈਂਦਾ, ਇਹੀ ਆ ਜਾਣਾ ਮੈਨੂੰ ਲੱਗਦਾ।
ਆਹ ਦੇਖੋ।
ਐਲ ਸਾਈਜ਼ ਹੀ ਹੈ ਨਾ?
ਹਾਂਜੀ, ਐਲ ਸਾਈਜ਼ ਹੈ, ਬ੍ਰਾਂਡਡ ਸਾਈਜ਼ ਹੈ, ਕੋਈ ਉਹ ਸ਼ੋਰਟ ਸਾਈਜ਼ ਨਹੀਂ ਹੈਗਾ।
ਅੱਛਾ
ਵੈਸੇ ਤੁਹਾਨੂੰ ਐਕਸਲ ਆਊਗਾ, ਇਹ ਐਮ ਐਲ।
ਬਸ ਠੀਕ ਆ, ਹੋਰ ਕੀ ਚਾਹੀਦਾ?
ਸਾਈਜ਼ ਦੇਖ ਲਓ।
ਲੈ ਬਣ ਗਈ ਗੱਲ।
ਪੀਸ ਇੱਕ ਹੀ ਰਹਿ ਗਿਆ, ਖਤਮ ਹੋ ਗਿਆ।
ਇੰਨਾ ਮੈਨੂੰ ਪਤਾ ਸੀ ਹੋਰ ਕਿਤੋਂ ਮਿਲਿਆ ਨਾ ਮਿਲਿਆ, ਤੁਹਾਡੇ ਕੋਲੋਂ ਮੇਰੀ ਪਸੰਦ ਦੀ ਚੀਜ਼ ਮਿਲ ਜਾਂਦੀ ਹੈ।
ਬਾਕੀ ਕੋਈ ਕੰਪਲੇਂਟ ਆਉਂਦੀ ਹੈ, ਧੋ ਕੇ ਵਾਸ਼ ਕਰਕੇ ਫਸਟ ਵਾਸ਼ ਦੀ ਗਾਰੰਟੀ ਹੈ, ਕੁਛ ਹੁੰਦਾ ਵਾਪਸ ਦੇ ਜਿਓ, ਆਪਣੀ ਪਿੱਛੋਂ ਫੁੱਲ ਗਾਰੰਟੀ ਹੈ।
ਹਾਂ ਅੱਛਾ, ਇਹ ਤਾਂ ਫਿਰ ਹੁਣ ਮੈਂ ਪਾ ਕੇ ਚੱਲ ਜਾਣਾ, ਠੰਡ ਬਹੁਤ ਆ।
ਅੱਛਾ, ਪਾ ਕੇ ਜਾਣੀ ਹੈ?
ਹੋਰ ਅਤੇ ਆਪਣਾ ਕਿੰਨੀ ਸੇਵਾ ਜੀ ਇਹਦੀ?
ਜੋ ਮਰਜ਼ੀ ਦੇ ਦਿਓ ਤੁਸੀਂ, ਜੋ ਦੋ ਹਜ਼ਾਰ ਦੇ ਦਿਓ, ਵੈਸੇ ਬਾਈ ਸੌ ਪੰਜਾਹ ਦੀ ਵੇਚੀ ਦੀ ਹੈ, ਦੋ ਹਜ਼ਾਰ ਦੇ ਦਿਓ ਤੁਸੀਂ।
ਨਹੀਂ ਫਿਰ ਵੀ ਪਤਾ ਲੱਗੇ। ਚਲੋ ਜਿੱਦਾਂ ਤੁਹਾਨੂੰ ਕੋਈ ਦਿਓ ਮੈਨੂੰ ਸਕੈਨਰ ਦਿਓ।
ਚਲੋ ਗੂਗਲ ਪੇ ਕਰ ਦਿਓ।
ਚੇਤਨ ਵੈਦ ਹੈਂ।
ਹਾਂਜੀ ਹਾਂਜੀ।
ਆ ਦੇਖਿਓ ਵੀਰੇ, ਹੋ ਗਿਆ।
ਸੁਰਿੰਦਰ ਆ ਗਿਆ ਜੀ।
ਹਾਂਜੀ ਹਾਂਜੀ। ਹੋਰ ਦੱਸੋ, ਆਇਓ ਫਿਰ ਸ਼ੋਪ 'ਤੇ ਆਇਓ।
ਬਸ ਵਧੀਆ ਸੀ। ਆਊਂਗਾ ਮੈਂ, ਲਗਾਊਂਗਾ, ਮੈਨੂੰ ਤਾਂ ਕੰਮ ਹੈਗਾ, ਲੈਣੇ ਆ ਸਮਾਨ।
ਬਾਕੀ ਉਹਦਾ ਪਤਾ ਕੀਤਾ ਕਿੱਥੇ ਆ ਮੁੰਡਾ ਸਨੀ?
ਨਹੀਂ ਨਹੀਂ, ਆਪਾਂ ਕਿਉਂ ਪਤਾ ਕਰਨਾ ਕਰਨਾ ਨਾ ਉਹਦਾ ਫੋਨ ਆਇਆ, ਹਫਤਾ ਦਸ ਦਿਨ ਹੋ ਗਿਆ, ਐਟੀਟਿਊਡ 'ਚ ਗਿਆ ਸੀ, ਨਾ ਮੈਂ ਫੋਨ ਕੀਤਾ, ਨਾਲੇ ਨਾ ਆਪਾਂ ਨੂੰ ਕੋਈ ਕੰਮ ਹੀ ਨਹੀਂ ਹੈਗਾ, ਆਪਾਂ ਵਧੀਆ ਕੰਮ ਚੱਲੀ ਜਾਂਦਾ ਆਪਣਾ, ਕੋਈ ਆਪਾਂ ਨੂੰ ਉਹਦੀ ਹੈ ਹੀ ਨਹੀਂ ਜ਼ਰੂਰਤ।
ਹਾਂ
ਉਹ ਛੋਟਾ ਮੁੰਡਾ ਕੰਮ ਵਧੀਆ ਕਰਦਾ।
ਉਹ ਤਾਂ ਫਿਰ ਪਤਾ ਹੀ ਸੀਗਾ ਯਾਰ ਆਪਾਂ ਨੂੰ, ਪਤਾ ਵਹਿਮ ਹੀ ਸੀਗਾ ਕਿ ਅਸੀਂ ਨਹੀਂ ਹੋਵਾਂਗੇ ਤਾਂ ਕੰਮ ਨਹੀਂ ਚੱਲੂਗਾ। ਹੈਂ
ਇਹਨਾਂ ਨੂੰ ਵਹਿਮ ਹੀ ਨੇ ਬਸ, ਹੈ ਕੀ ਹੈ, ਸਾਡੇ ਬਿਨਾਂ ਕੰਮ ਨਹੀਂ ਚੱਲਦਾ।
ਚਲੋ ਦੇਖੋ ਹੰਕਾਰ ਮਾੜਾ ਜੀ, ਨਾ ਆਪਾਂ ਨੂੰ ਹੋਣਾ ਚਾਹੀਦਾ ਨਾ ਉਹਨਾਂ ਨੂੰ ਹੋਣਾ ਚਾਹੀਦਾ।
ਹੂੰ ਇਹ ਤਾਂ ਹੈ ਜੀ।
ਚਲੋ thank you ਜੀ, ਵਧੀਆ ਲੱਗਿਆ ਮਿਲ ਕੇ।
ਓਕੇ ਜੀ, ਹੋਰ ਚਾਹ ਪਾਣੀ ਦੱਸੋ ਕੁਛ?
ਬਸ thank you ਵੀਰੇ, thank you.
Okay.
ਬਾਵੇ, ਕੰਮ ਲੱਭਿਆ ਕੋਈ ਫਿਰ?
ਨਹੀਂ ਮੰਮੀ, ਹਾਲੇ ਲੱਭਿਆ ਨਹੀਂ।
ਏਦਾਂ ਨਹੀਂ ਗੁਜ਼ਾਰਾ ਹੋਣਾ, ਲੱਭਣਾ ਪੈਣਾ ਕੰਮ। ਕਿੰਨੀ ਕੁ ਦੇਰ ਚੱਲੇਗਾ ਏਦਾਂ?
ਕੋਈ ਨਹੀਂ, ਮੈਂ ਚਲੋ ਰੋਟੀ ਖਾ ਕੇ ਦੇਖਦਾ ਵਾਂ, ਪਤਾ ਕਰਦਾ ਕਿਤੇ।
ਹੂੰ।
ਹੁਣ ਕੀ ਹੋ ਗਿਆ? ਹੁਣ ਫੇਰ ਮੂੰਹ ਲਟਕਾ ਕੇ ਬੈਠਾ।
ਦੀਦੀ, ਪੈਸੇ ਚਾਹੀਦੇ ਸੀ ਥੋੜ੍ਹੇ।
ਕਿੰਨੇ ਪੈਸੇ ਚਾਹੀਦੇ?
ਦੋ ਹਜ਼ਾਰ ਚਾਹੀਦਾ।
ਦੋ ਹਜ਼ਾਰ? ਹਜੇ ਹੁਣ ਤਾਂ ਮੈਂ ਤੈਨੂੰ ਥੋੜੇ ਦਿਨ ਪਹਿਲਾਂ ਤਿੰਨ ਹਜ਼ਾਰ ਦਿੱਤਾ, ਹੁਣ ਮੈਂ ਕਿੱਥੋਂ ਦੇ ਦਾਂ ਤੈਨੂੰ ਦੋ ਹਜ਼ਾਰ?
ਦੀਦੀ, ਉਹ ਤਾਂ ਖਰਚ ਹੋ ਗਏ, ਘਰੇ ਲੋੜ ਸੀਗੀ।
ਘਰੇ ਲੋੜ ਸੀ ਤਾਂ ਕੰਮ ਲੱਭ ਕੋਈ।
ਦੀਦੀ, ਇੰਨੀ ਛੇਤੀ ਥੋੜ੍ਹੀ ਕੰਮ ਲੱਭਦਾ ਵਾ, ਤੁਹਾਨੂੰ ਵੀ ਪਤਾ ਵਾ।
ਤੇ ਫੇਰ ਤੂੰ ਉੱਥੋਂ ਕਿਉਂ ਛੱਡਿਆ?
ਐਵੇਂ ਬੋਲਦੇ ਸੀਗੇ ਮੈਨੂੰ, ਤੇ ਮੇਰੀ ਵੀ ਤਾਂ ਕੋਈ ਇੱਜ਼ਤ ਆ।
ਐਵੇਂ ਨਹੀਂ ਬੋਲਦੇ ਸੀ, ਪੰਜ ਸਾਲ ਹੋ ਗਏ ਤੈਨੂੰ ਉੱਥੇ ਕੰਮ ਕਰਦੇ, ਤੇਰੀ ਕੋਈ ਗਲਤੀ ਹੋਣੀ ਆ, ਉੱਦਾਂ ਹੀ ਨਹੀਂ ਕੱਢਿਆ।
ਤੁਸੀਂ ਦੀਦੀ ਜ਼ਿਆਦਾ ਗੱਲਾਂ ਨਾ ਕਰੋ, ਮੈਨੂੰ ਪੈਸੇ ਦੇ ਦਿਓ।
ਮੈਂ ਕਿੱਥੋਂ ਦੇ ਦਾਂ? ਮੈਂ ਰੋਜ਼-ਰੋਜ਼ ਤੈਨੂੰ ਕਿੱਥੋਂ ਪੈਸੇ ਦੇ ਦਾਂ? ਮੈਂ ਤਾਂ ਮੁੰਡੇ ਦੀ ਫੀਸ ਦੇਣੀ ਹਜੇ। ਤੈਨੂੰ ਉਦੋਂ ਤਿੰਨ ਹਜ਼ਾਰ ਦਿੱਤਾ, ਤੂੰ ਉਹ ਨਹੀਂ ਮੋੜਿਆ, ਹੁਣ ਮੈਂ ਤੈਨੂੰ ਦੋ ਹਜ਼ਾਰ ਕਿੱਥੋਂ ਦੇ ਦਾਂ ਹੋਰ? ਮੇਰਾ ਤਾਂ ਮਸਾਂ ਗੁਜ਼ਾਰਾ ਹੁੰਦਾ।
ਦੇ ਦਿਓ, ਮੇਰਾ ਕੰਮ ਜਦੋਂ ਲੱਗ ਜਾਊਗਾ ਮੈਂ ਦੇ ਦੂੰਗਾ ਤੁਹਾਨੂੰ ਪੈਸੇ।
ਕੰਮ ਇੰਨੀ ਛੇਤੀ ਨਹੀਂ ਮਿਲਦੇ। ਮੇਰੀ ਗੱਲ ਸੁਣ, ਤੂੰ ਜਾਂ ਉਹਨਾਂ ਦੀ ਜਾ ਕੇ ਮਿੰਨਤ ਕਰ ਲੈ।
ਮੈਂ ਨਹੀਂ ਮਿੰਨਤਾਂ ਮੁੰਨਤਾਂ ਕਰਨੀਆਂ, ਮੇਰੀ ਵੀ ਤਾਂ ਕੋਈ ਇੱਜ਼ਤ ਆ।
ਇਦਾਂ ਦੀ ਇੱਜ਼ਤ ਕਿਹੜੀ ਜਿਹੜੀ ਹੁਣ ਤੇਰੇ ਕੋਲ ਪੈਸੇ ਹੈ ਨਹੀਂ, ਤੂੰ ਮੰਗਦਾ ਫਿਰਦਾ। ਕੰਮ ਤਾਂ ਕਰਨਾ ਹੀ ਪੈਣਾ ਨਾ।
ਉਹ ਦੀਦੀ, ਤੁਸੀਂ ਪੈਸੇ ਦੇਣੇ ਦੋ, ਜ਼ਿਆਦਾ ਗੱਲਾਂ ਨਾ ਮਾਰੋ।
ਪੈਸੇ ਮੇਰੇ ਕੋਲ ਨਹੀਂ ਹੈਗੇ, ਮੈਂ ਨਹੀਂ ਰੋਜ਼-ਰੋਜ਼ ਦੇ ਸਕਦੀ ਤੈਨੂੰ ਪੈਸੇ।
ਵੀਰੇ, ਇਹਦੇ 'ਤੇ ਪ੍ਰਾਈਜ਼ ਨਹੀਂ ਲਿਖਿਆ ਹੋਇਆ।
ਆਹ ਦੇਖ, ਹਾਂ ਹਾਂ ਲਿਖਿਆ ਹੋਇਆ ਬੇਟੇ, ਧਿਆਨ ਨਾਲ ਦੇਖੋ, ਆਹ ਦੇਖੋ ਲਿਖਿਆ ਹੋਇਆ ਨਾ, ਜਿਹੜੇ ਆਹ ਵਾਲੇ ਆ ਨਾ, ਇਹ ਫਿਫਟੀ ਰੁਪੀਜ਼ ਦਾ ਈਚ ਹੈ ਅਤੇ ਆਹ ਥਰਟੀ ਰੁਪੀਜ਼ ਦਾ, ਠੀਕ ਹੈ।
ਹਾਂਜੀ। ਠੀਕ ਹੈ। ਠੀਕ ਹੈ ਵੀਰੇ।
ਤੀਹ ਰੁਪਏ, ਪੰਜਾਹ ਰੁਪਏ, ਜਿੰਨੀਆਂ ਵੀ ਚੀਜ਼ਾਂ ਪਈਆਂ ਸਾਰੀਆਂ 'ਤੇ ਰੇਟ ਲਿਖੇ ਹੁੰਦੇ ਆ, ਠੀਕ ਹੈ।
ਓਕੇ। ਠੀਕ ਹੈ ਵੀਰੇ।
ਬਾਕੀ ਨੇਹਾ ਤੋਂ ਪੁੱਛ ਲਿਆ ਕਰਨਾ, ਮੈਂ ਤਾਂ ਇੱਥੇ ਹੈਗਾ ਹੀ ਹਾਂ।
ਠੀਕ ਹੈ ਵੀਰੇ।
ਅਤੇ ਇਸ ਤੋਂ ਬਾਅਦ ਲਾਡੀ ਵੀਰਾ ਆ ਜਾਊਗਾ। ਘਬਰਾਉਣਾ ਨਹੀਂ ਕਿਸੇ ਕੰਮ ਤੋਂ, ਕਸਟਮਰ ਸਾਹਮਣੇ ਇੱਦਾਂ ਨਹੀਂ ਸ਼ੋਅ ਕਰਨਾ ਕਿ ਤੁਸੀਂ ਨਵੇਂ ਲੱਗੇ ਹੋ, ਡਰਨਾ ਨਹੀਂ ਗਾ।
ਠੀਕ ਹੈ ਵੀਰੇ।
ਇੱਥੇ ਸਾਰੀਆਂ ਚੀਜ਼ਾਂ ਦੇ ਰੇਟ ਲਿਖੇ ਹੋਏ ਆ, ਤੁਹਾਨੂੰ ਸਾਰੀ ਸਮਝ ਆ ਜਾਊਗੀ। ਠੀਕ ਹੈ, ਚਲੋ ਸ਼ਾਬਾਸ਼।
ਵੀਰੇ, ਆਹ ਨਾ ਮੈਂ ਬਿੱਲ ਸਾਰਾ ਇਹਦੇ 'ਤੇ ਚੜ੍ਹਾ ਤਾ ਵਾ ਜਿੰਨਾ ਵੀ ਸੀਗਾ, ਅਤੇ ਨਾਲੇ ਕੁਛ ਸਮਾਨ ਵੀ ਖਤਮ ਆ, ਉਹ ਵੀ ਮੰਗਵਾਉਣਾ ਵਾ।
ਹਾਂਜੀ ਸਿਮਰਨ। ਅੱਛਾ,
ਹਾਂਜੀ, ਇਹ ਵਾਲੇ ਸਾਰਾ ਮੈਂ ਬਿੱਲ ਚੜ੍ਹਾ ਤਾ ਅਤੇ ਆਹ ਵਾਲਾ ਦੱਸ ਦਿਓ ਮੈਨੂੰ ਕਿਵੇਂ ਚੜ੍ਹਾਉਣਾ, ਫਿਰ ਮੈਂ ਆਪ ਹੀ ਚੜ੍ਹਾ ਦੂੰਗੀ।
ਇਹ ਕੋਈ ਨਹੀਂ, ਮੈਂ ਆਪੇ ਚੜਾ ਲੂੰਗਾ। ਠੀਕ ਹੈ, ਇਹ ਥੋੜ੍ਹਾ ਜਿਹਾ ਨਾ ਇਹਦੇ ਵਿੱਚ ਸਮਾਨ ਵਾਪਸੀ ਗਿਆ ਸੀਗਾ, ਤਾਂ ਨਹੀਂ ਪਤਾ ਲੱਗਦਾ ਵਾ ਤੈਨੂੰ। ਅੱਜ ਦੀ ਡੇਟ ਤੱਕ ਸਾਰਾ ਕਲੀਅਰ ਆ ਨਾ?
ਹਾਂਜੀ ਵੀਰੇ।
ਹੁਣ ਤਾਂ ਨਹੀਂ ਕੋਈ ਹਿਸਾਬ 'ਚ ਗੜਬੜ ਹੁੰਦੀ?
ਨਹੀਂ ਵੀਰੇ।
ਚਲੋ ਕੋਈ ਨਾ।
ਵੀਰੇ, ਗੱਲ ਕਰਨੀ ਸੀ ਮੈਂ।
ਹਾਂਜੀ ਬੋਲੋ।
ਬਾਵੇ ਵੀਰੇ ਦਾ ਫੋਨ ਆਇਆ ਤੁਹਾਨੂੰ?
ਨਹੀਂ, ਮੈਨੂੰ ਬਾਵੇ ਵੀਰੇ ਦਾ ਕੋਈ ਫੋਨ ਨਹੀਂ ਆਇਆ।
ਤੁਸੀਂ ਕਰ ਲੈਂਦੇ ਵੀਰੇ।
ਮੈਂ ਕਿਉਂ ਕਰਾਂ, ਕੀ ਕਹਾਂ ਉਹਨੂੰ? ਕੀ ਹੋਇਆ ਦੱਸ?
ਵੀਰੇ, ਮੈਂ ਸੁਣਿਆ ਵਾ ਕਿ ਵੀਰੇ ਨੂੰ ਕੰਮ ਨਹੀਂ ਮਿਲਦਾ ਪਿਆ ਕਿਤੇ ਵੀ।
ਹੈਂ, ਤੈਨੂੰ ਕਿੱਦਾਂ ਪਤਾ ਲੱਗਿਆ?
ਹਾਂਜੀ। ਵੀਰੇ, ਸਾਡੇ ਨਾ ਘਰ ਦੇ ਕੋਲੇ ਮਤਲਬ ਇੱਕ ਦੁਕਾਨ ਆ ਕੋਸਮੈਟਿਕ ਦੀ, ਅਤੇ ਵੀਰਾ ਨਾ ਉੱਥੇ ਪੁੱਛਣ ਗਿਆ ਸੀਗਾ ਜੋਬ ਲਈ, ਅਤੇ ਉਹਨਾਂ ਕੋਲ ਤਾਂ ਸਟਾਫ ਪਹਿਲਾਂ ਹੀ ਪੂਰਾ ਸੀਗਾ, ਤਾਂ ਉਹਨਾਂ ਨੇ ਮਨਾ ਕਰਤਾ।
ਕਦੋਂ ਗਿਆ ਸੀਗਾ?
ਪਰਸੋਂ ਚੌਥੇ ਦੀ ਗੱਲ ਆ। ਵੀਰੇ, ਤੁਸੀਂ ਬੁਲਾ ਲਓ ਵੀਰੇ ਨੂੰ।
ਦੇਖ, ਜਿੰਨੀ ਕੁ ਗੱਲ ਵੱਧ ਗਈ ਸੀ ਨਾ, ਮੇਰਾ ਤਾਂ ਦਿਲ ਨਹੀਂ ਕਰ ਰਿਹਾ ਉਹਨੂੰ ਬੁਲਾਉਣ ਨੂੰ, ਪਰ ਇੱਕ ਇਨਸਾਨੀਅਤ ਦੇ ਨਾਤੇ ਮੈਂ ਇਹਨਾਂ ਚੀਜ਼ਾਂ ਨੂੰ ਇਗਨੋਰ ਨਹੀਂ ਕਰ ਸਕਦਾ ਨਾ। ਜੇ ਉਹ ਆਉਣਾ ਚਾਹੁੰਦਾ ਆ ਜਾਵੇ, ਜੇ ਤੇਰੇ ਨਾਲ ਕੋਈ ਗੱਲ ਹੁੰਦੀ ਆ ਬੁਲਾ ਲਾਂਗੇ। ਪਰ ਤੈਨੂੰ ਪਤਾ ਨਾ ਉਹਨੇ ਕਿੰਨਾ ਮਾਹੌਲ ਖਰਾਬ ਕੀਤਾ ਹੋਇਆ ਸੀਗਾ, ਕਿੰਨੀ ਉਹਦੇ ਵਿੱਚ ਮੈਂ ਆ ਗਈ ਸੀਗੀ। ਮੈਨੂੰ ਵੀ ਪਤਾ ਮਜਬੂਰ ਹੈ, ਘਰ ਦਾ ਗੁਜ਼ਾਰਾ ਔਖਾ ਹੁੰਦਾ ਹੋਣਾ, ਨਹੀਂ ਕੰਮ ਮਿਲਦਾ ਇੰਨੀ ਛੇਤੀ।
ਹਾਂਜੀ।
ਪਰ ਉਹਨੂੰ ਇਹ ਵਹਿਮ ਸੀਗਾ ਕਿ ਜੇ ਮੈਂ ਹਟ ਜਾਊਂਗਾ ਨਾ ਤਾਂ ਇਹਨਾਂ ਦਾ ਕੰਮ ਹੀ ਬੰਦ ਹੋ ਜਾਊਗਾ। ਹੁਣ ਦਸ ਦਿਨ ਹੋ ਗਏ, ਚਲੋ ਠੀਕ ਆ, ਦੋ ਚਾਰ ਦਿਨ ਔਖੇ ਰਹੇ ਆ। ਹੁਣ ਉਹ ਕੁੜੀ ਵੀ ਆ ਗਈ ਆ, ਲਾਡੀ ਵੀ ਟਾਈਮ ਸਿਰ ਆ ਜਾਂਦਾ, ਮੈਂ ਵੀ ਡਿਊਟੀ ਦੇ ਰਿਹਾ, ਕੰਮ ਤਾਂ ਸਹੀ ਚੱਲਦਾ ਪਿਆ ਨਾ।
ਹਾਂਜੀ, ਕੰਮ ਤਾਂ ਬਹੁਤ ਵਧੀਆ ਚੱਲ ਰਿਹਾ ਵੀਰੇ ਅੱਗੇ ਨਾਲੋਂ।
ਫੇਰ ਕੰਮ ਨਹੀਂ ਰੁਕਦੇ ਹੁੰਦੇ। ਅੱਜ ਮੈਂ ਇੱਥੇ ਆ ਨਾ, ਜੇ ਮੈਂ ਕੱਲ੍ਹ ਨਹੀਂ ਵੀ ਹੋਊਂਗਾ ਇੱਥੇ, ਮੇਰੇ ਤੋਂ ਬਾਅਦ ਕੋਈ ਹੋਰ ਹੋਊਗਾ, ਕੰਮ ਸਾਂਭ ਲੂਗਾ। ਦੇਖ, ਰੱਬ ਨੇ ਨਾ ਸਾਰਿਆਂ ਦਾ ਅੰਜਲ ਪਾਣੀ ਲਿਖਿਆ ਹੁੰਦਾ, ਸਾਰਿਆਂ ਦੀ ਰੋਟੀ ਲਿਖੀ ਹੁੰਦੀ ਆ, ਕੋਈ ਵੀ ਬੰਦਾ ਭੁੱਖਾ ਨਹੀਂ ਮਰਦਾ। ਪਰ ਜਦੋਂ ਬੰਦੇ 'ਚ ਹੰਕਾਰ ਆ ਜਾਂਦਾ, ਮੈਂ ਆ ਜਾਂਦੀ ਆ, ਹਉਮੈ ਆ ਜਾਂਦੀ ਆ ਨਾ, ਉਦੋਂ ਬੰਦਾ ਪਛਤਾਵੇ ਵੱਲ ਚੱਲ ਜਾਂਦਾ। ਰੱਬ ਫਿਰ ਉਹਦਾ ਗਰੂਰ ਤੋੜਦਾ। ਉਹ ਕਹਿੰਦੇ ਆ ਕਿ ਨਹੀਂ, ਰੱਬ ਨੂੰ ਮੰਨਣ ਵਾਲੇ ਬੰਦੇ ਕਦੇ ਧੋਖਾ ਨਹੀਂ ਖਾਂਦੇ। ਹੁਣ ਆਪਾਂ ਦੇਖ ਸੱਚੀ ਸੁੱਚੀ ਨੀਅਤ ਨਾਲ ਕੰਮ ਕਰ ਰਹੇ ਹਾਂ ਨਾ।
ਹਾਂਜੀ।
ਤੁਸੀਂ ਕਦੇ ਬੇਈਮਾਨੀ ਬਾਰੇ ਤਾਂ ਨਹੀਂ ਸੋਚਿਆ?
ਨਹੀਂ ਵੀਰੇ।
ਫਿਰ ਤੁਹਾਡੇ ਘਰ ਪਰਿਵਾਰ 'ਚ ਕੋਈ ਬਿਮਾਰ ਹੈਗਾ? ਨਹੀਂ ਹੈਗਾ ਨਾ?
ਨਹੀਂ ਵੀਰੇ।
ਤੁਹਾਡੇ ਘਰ ਪਰਿਵਾਰ 'ਚ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਹੈ?
ਨਹੀਂ ਵੀਰੇ।
ਤੇਰੀ ਬਾਵੇ ਨਾਲੋਂ ਅੱਧੀ ਤਨਖਾਹ ਵਾ, ਤਾਂ ਵੀ ਤੂੰ ਸੌਖੀ ਆ। ਜੇ ਤੂੰ ਸੱਤ ਅੱਠ ਹਜ਼ਾਰ ਰੁਪਈਆ ਲੈ ਰਹੀ ਆ, ਸੌਖੀ ਆ ਨਾ?
ਹਾਂਜੀ।
ਪੰਦਰਾਂ ਹਜ਼ਾਰ ਰੁਪਈਆ ਲੈ ਕੇ ਵੀ ਔਖਾ ਸੀਗਾ ਉਹ। ਮੰਨਿਆ ਅੱਜ ਕੱਲ੍ਹ ਮਹਿੰਗਾਈ ਆ, ਪਰ ਬੇਈਮਾਨੀ ਦਾ ਪੈਸਾ ਜ਼ਿਆਦਾ ਦੇਰ ਨਹੀਂ ਟਿਕਦਾ।
ਸਭ ਤੋਂ ਵੱਡਾ ਜਿਹੜਾ ਗਰੂਰ ਹੁੰਦਾ ਨਾ, ਉਹ ਟੁੱਟ ਜਾਵੇ ਨਾ, ਫਿਰ ਉਹ ਦੁਬਾਰਾ ਮੁੜ ਕੇ ਨਹੀਂ ਜਾਂਦਾ। ਸਭ ਤੋਂ ਵੱਡੀ ਹੁੰਦੀ ਹੈ ਹਉਮੈ। ਜਦੋਂ ਉਹ ਬੰਦੇ 'ਚ ਆ ਜਾਂਦੀ ਹੈ ਨਾ, ਬੰਦਾ ਅੰਦਰੋਂ ਖਤਮ ਹੋ ਜਾਂਦਾ। ਅਸੀਂ ਤਾਂ ਕਦੇ ਹੰਕਾਰ ਨਹੀਂ ਕੀਤਾ। ਤੈਨੂੰ ਪਤਾ ਜਦੋਂ ਮੈਂ ਕੰਮ ਸ਼ੁਰੂ ਕੀਤਾ ਸੀ ਨਾ, ਮੈਂ ਐਜ਼ ਏ ਨੌਕਰੀ ਕੰਮ ਕਰਦਾ ਰਿਹਾ, ਨੌਕਰੀ ਕਰਦਾ ਰਿਹਾ। ਮੈਨੂੰ ਵੀ ਗਾਲਾਂ ਪੈਂਦੀਆਂ ਸੀ, ਮੈਨੂੰ ਵੀ ਟਾਈਮ ਸਿਰ ਜਾਣਾ ਪੈਂਦਾ ਸੀ। ਮੈਂ ਹੌਲੀ ਹੌਲੀ ਪੈਸਾ ਜੋੜਿਆ, ਦਿਨ ਰਾਤ ਮਿਹਨਤ ਕੀਤੀ, ਤਾਂ ਜਾ ਕੇ ਇੱਥੇ ਤੱਕ ਪਹੁੰਚਿਆ। ਜੇ ਮੈਂ ਹੁਣ ਹੰਕਾਰ ਜਾਵਾਂ, ਮੇਰੀ ਦੁਕਾਨ ਹੈ ਜੀ, ਮੇਰਾ ਸਭ ਕੁਛ ਆ, ਮੈਂ ਹੀ ਆ। ਰੱਬ ਨੇ ਨਾ ਜਦੋਂ ਆਪਾਂ ਇੱਕ ਪੈਰ ਉੱਤੇ ਹੋਵੇ ਨਾ, ਦੂਜਾ ਪੈਰ ਚੱਕੀਏ, ਮੂੰਹ ਸਿਰ ਗਿਰੀਦਾ। ਕੋਈ ਨਾ, ਹੱਲ ਸੋਚਾਂਗੇ। ਪਤਾ ਕੀ ਗੱਲ ਆ, ਮੈਂ ਉਹਨੂੰ ਫੋਨ ਕਰਦਾ ਚੰਗਾ ਨਹੀਂ ਲੱਗਦਾ, ਉਹਨੇ ਕਹਿਣਾ ਕਿਤੇ ਇਹਨਾਂ ਨੂੰ ਜ਼ਿਆਦਾ ਲੋੜ ਹੈ। ਜੇ ਕਿਤੇ ਕੁਦਰਤੀ ਆਪਣਾ ਮੇਲ ਹੋ ਜਾਵੇ, ਕੋਈ ਨਾ ਉਹਨੂੰ ਕਹਿ ਦੀ ਵੀਰੇ ਵੱਲੋਂ ਤੇਰੇ ਵਾਸਤੇ ਰਾਹ ਖੁੱਲ੍ਹਿਆ, ਜਦੋਂ ਮਰਜ਼ੀ ਆ ਸਕਦਾ।
ਠੀਕ ਹੈ ਵੀਰੇ।
ਠੀਕ ਹੈ, ਹੁਣ ਤੱਕ ਤਾਂ ਉਹਨੂੰ ਸਮਝ ਆ ਗਈ ਹੋਣੀ ਹੈ ਕਿ ਨਹੀਂ ਗੁਜ਼ਾਰਾ ਹੁੰਦਾ ਇੱਦਾਂ।
ਹਾਂਜੀ। ਹਾਂਜੀ।
ਮੈਂ ਨਹੀਂ ਕਹਿੰਦਾ ਉਹਨੂੰ ਕੰਮ ਨਹੀਂ ਮਿਲੂਗਾ, ਮਿਲ ਜੂਗਾ, ਪਰ ਇਹੋ ਜਿਹਾ ਮਾਹੌਲ ਨਹੀਂ ਮਿਲਣਾ। ਮਾਲਕਾਂ ਵਾਂਗੂ ਰਹਿੰਦਾ ਸੀ ਨਾ, ਹਰ ਚੀਜ਼ ਨੂੰ ਇੰਜੋਏ ਵੀ ਕਰਦਾ ਸੀਗਾ, ਪੈਸੇ ਵੀ ਕਮਾ ਰਿਹਾ ਸੀਗਾ, ਰੋਬ ਵੀ ਜਮਾ ਰਿਹਾ ਸੀਗਾ, ਪਰ ਉਹਨੂੰ ਖਾਣਾ ਨਹੀਂ ਆਇਆ।
ਹਾਂਜੀ ਵੀਰੇ।
ਅਕਸਰ ਬੰਦਿਆਂ ਨੂੰ ਖਾਣਾ ਨਹੀਂ ਆਉਂਦਾ ਹੁੰਦਾ। ਜਦੋਂ ਸਾਰਾ ਕੁਝ ਮਿਲ ਜਾਂਦਾ ਨਾ, ਫਿਰ ਬੰਦਾ ਕਹਿੰਦਾ ਮੈਂ ਹੀ ਹਾਂ ਬਸ ਇਸ ਦੁਨੀਆ 'ਤੇ, ਹੋਰ ਕੋਈ ਹੈ ਹੀ ਨਹੀਂ। ਬਸ ਇਹੀ ਚੀਜ਼ ਉਹਨੂੰ ਸਮਝਾਉਣੀ ਸੀਗੀ ਕਿ ਜ਼ਿਆਦਾ ਹੰਕਾਰ, ਜ਼ਿਆਦਾ ਗਰੂਰ ਚੰਗਾ ਨਹੀਂ ਹੁੰਦਾ। ਤੁਸੀਂ ਵੀ ਤਾਂ ਕੰਮ ਕਰ ਰਹੇ ਹੋ, ਈਵਨ ਮੈਂ ਵੀ ਕੰਮ ਕਰ ਰਿਹਾ, ਹੁਣ ਲਾਡੀ ਵੀਰਾ ਵੀ ਆਉਂਦਾ, ਸਾਰੇ ਮਿਲ ਜੁਲ ਕੇ ਕੰਮ ਕਰ ਰਹੇ ਹਾਂ, ਇੱਕ ਪਰਿਵਾਰ ਵਾਂਗੂ ਕੰਮ ਕਰ ਰਹੇ ਹਾਂ ਨਾ, ਤਾਂ ਹੀ ਕੰਮ ਚੱਲ ਰਿਹਾ।
ਹਾਂਜੀ। ਹਾਂਜੀ।
ਮੈਂ ਇਕੱਲਾ ਨਹੀਂ ਚਲਾ ਸਕਦਾ ਤੁਹਾਡੇ ਤੋਂ ਬਿਨਾਂ। ਚਲੋ ਤੂੰ ਇੱਦਾਂ ਕਰ, ਆਹ ਤਾਂ ਹਿਸਾਬ ਹੋ ਗਿਆ, ਆਹ ਰੱਖ ਲੈ, ਅਤੇ ਤੁਸੀਂ ਇੱਦਾਂ ਕਰੋ ਰੋਟੀ ਰੂਟੀ ਖਾ ਲਓ, ਠੀਕ ਹੈ, ਲੰਚ ਕਰ ਲਓ, ਮੈਂ ਇੱਕ ਮਿੰਟ ਆਇਆ।
ਜੀ ਵੀਰੇ। ਠੀਕ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਿਮਰਨ। ਸਤਿ ਸ਼੍ਰੀ ਅਕਾਲ ਨੇਹਾ।
ਕਿਵੇਂ ਹੋ ਵੀਰੇ?
ਵਧੀਆ।
ਨਹੀਂ ਵੀਰੇ ਨੇ ਕੁਛ ਲੈਣਾ ਨਹੀਂ, ਵੀਰੇ ਨਾ ਪਹਿਲਾਂ ਇੱਥੇ ਕੰਮ ਕਰਦੇ ਸੀ, ਇਹ ਆਪਣੇ ਸੀਨੀਅਰ ਨੇ।
ਨਹੀਂ ਨਹੀਂ ਸਿਮਰਨ, ਸੀਨੀਅਰ ਤਾਂ ਪਹਿਲੇ ਸੀਗਾ, ਹੁਣ ਥੋੜ੍ਹੀ ਆ।
ਨਹੀਂ ਵੀਰੇ, ਸੀਨੀਅਰ ਤਾਂ ਤੁਸੀਂ ਅੱਜ ਵੀ ਹੋ ਸਾਡੇ।
ਸੁਰਿੰਦਰ ਵੀਰਾ ਕਿੱਥੇ ਆ?
ਅਹ ਸੁਰਿੰਦਰ ਵੀਰਾ ਉੱਪਰ ਆ, ਹੁਣੀ ਆਉਂਦੇ ਨੇ ਥੱਲੇ। ਹੋਰ ਵੀਰੇ ਠੀਕ ਹੋ?
ਬਹੁਤ ਵਧੀਆ।
ਵੀਰੇ ਕੰਮ ਕਾਰ ਕਿਵੇਂ ਚੱਲਦਾ?
ਕੰਮ ਕਾਰ ਬਹੁਤ ਵਧੀਆ ਚੱਲ ਰਿਹਾ ਵਾ।
ਅੱਛਾ ਵੀਰੇ, ਕੰਮ ਮਿਲ ਗਿਆ ਤੁਹਾਨੂੰ?
ਕੰਮ ਮਿਲ ਗਿਆ ਤਾਂ ਹੀ ਕਹਿ ਰਿਹਾ, ਕੰਮ ਵਧੀਆ ਚੱਲ ਰਿਹਾ ਵਾ।
ਵੀਰੇ, ਕਿਉਂ ਝੂਠ ਬੋਲਦੇ ਪਏ ਹੋ?
ਕਿਉਂ ਝੂਠ ਕੀ ਬੋਲਿਆ ਮੈਂ?
ਵੀਰੇ, ਤੁਹਾਡੀ ਛੋਟੀ ਭੈਣ ਆ, ਸਭ ਜਾਣਦੀ ਆ, ਤੁਹਾਨੂੰ ਕੋਈ ਕੰਮ ਨਹੀਂ ਮਿਲਿਆ।
ਤੈਨੂੰ ਕੀ ਲੱਗਦਾ ਮੈਨੂੰ ਕੰਮ ਨਹੀਂ ਮਿਲ ਸਕਦਾ ਕੋਈ?
ਵੀਰੇ, ਤੁਸੀਂ ਹਜੇ ਵੀ ਇੰਨਾ ਗੁੱਸਾ ਕਿਉਂ ਰੱਖਿਆ ਹੋਇਆ? ਤੁਸੀਂ ਇੱਥੇ ਆ ਜਾਓ ਕੰਮ ਕਰਨ ਦੁਬਾਰਾ।
ਉਹ ਨਹੀਂ ਨਹੀਂ, ਮੈਨੂੰ ਵਧੀਆ ਕੰਮ ਮਿਲ ਗਿਆ ਵਾ, ਮੇਰੀ ਵਧੀਆ ਸੈਟਿੰਗ ਆ। ਚਲੋ ਵੀਰੇ ਨੂੰ ਬੁਲਾਓ, ਵੀਰਾ ਨਹੀਂ ਆਇਆ ਹਾਲੇ ਤੱਕ। ਮੈਨੂੰ ਤਾਂ ਵੀਰੇ ਨਾਲ ਕੰਮ ਸੀਗਾ।
ਆਉਂਦੇ ਨੇ ਬਸ ਵੀਰੇ। ਵੀਰੇ, ਤੁਸੀਂ ਇੱਥੇ ਆ ਜਾਓ, ਵੀਰੇ ਨੇ ਆਪਣਾ ਗੁੱਸਾ ਛੱਡਤਾ, ਵੀਰੇ ਨੇ ਤਾਂ ਕਹਿ ਵੀ ਦਿੱਤਾ ਕਿ ਬਾਵਾ ਵੀਰਾ ਇੱਥੇ ਆ ਸਕਦਾ ਵਾ।